ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਅਪਡੇਟ ਦਿਆਂਗੇ, ਅੱਜ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਆਈਆਂ ਨੇ ਜਾਂ ਨਹੀਂ ਆਈਆਂ, ਇਹ ਤੁਹਾਨੂੰ ਦੱਸਾਂਗੇ। ਇੱਕ ਨਵੀਂ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰਨੀ ਹੈ। ਅੱਜ cabinet meeting ਹੋਣੀ ਸੀ 14 ਨਵੰਬਰ ਨੂੰ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਕੱਲ੍ਹ ਦੀ ਵੀਡੀਓ ਦੇ ਵਿੱਚ। ਸੋ ਇਹ ਮੀਟਿੰਗ ਜਿਹੜੀ ਅੱਗੇ ਪੋਸਟਪੋਨ ਕਰ ਦਿੱਤੀ ਗਈ ਹੈ ਅਤੇ ਹੁਣ ਇਹ ਜਿਹੜੀ ਮੀਟਿੰਗ ਹੈਗੀ ਹੈ, ਇਹ ਕੱਲ੍ਹ ਹੋਣ ਜਾ ਰਹੀ ਹੈ 15/11/2025 ਨੂੰ। ਪੰਜਾਬ ਸਰਕਾਰ ਦੇ ਪਰਸਨਲ ਵਿਭਾਗ ਵੱਲੋਂ ਇਹ ਪੱਤਰ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ ਅਤੇ ਅੱਜ ਮੀਟਿੰਗ ਹੋਈ ਨਹੀਂ ਅਤੇ ਇਸ ਕਰਕੇ ਹੁਣ ਜਿਹੜੇ ਫੈਸਲੇ ਜੋ ਵੀ ਲਏ ਜਾਣੇ ਆ ਪੰਜਾਬ ਸਰਕਾਰ ਵੱਲੋਂ, ਉਹ ਹੁਣ ਕੱਲ੍ਹ 'ਤੇ ਨੇ ਗਏ ਨੇ ਅਤੇ ਕੱਲ੍ਹ ਹੁਣ ਇਹ ਮੀਟਿੰਗ ਦੁਬਾਰਾ ਮੁੱਖ ਮੰਤਰੀ ਸਾਹਿਬ ਦੀ ਕੋਠੀ ਚੰਡੀਗੜ੍ਹ ਵਿਖੇ ਜਿਹੜੀ ਹੈ ਇਹ ਮੀਟਿੰਗ ਹੋਏਗੀ। ਸੋ ਇਹ ਪੱਤਰ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ। ਸੋ ਅਗਲੀ ਗੱਲ 'ਤੇ ਚੱਲਦੇ ਹਾਂ। ਸੋ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਅੱਜ ਵੋਟਾਂ ਦੇ ਨਤੀਜੇ ਆਉਣੇ ਨੇ। ਸ਼੍ਰੀ ਤਰਨਤਾਰਨ ਸਾਹਿਬ ਹਲਕੇ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਸੀ, ਆਮ ਆਦਮੀ ਪਾਰਟੀ ਦੇ ਉੱਥੇ ਵੱਡੀ ਲੀਡ ਨਾਲ ਜਿਹੜੀ ਜਿੱਤ ਹੋਈ ਹੈ। ਸੋ ਆਪਾਂ ਗੱਲ ਕਰਨੀ ਆ ਪੈਨਸ਼ਨ ਦੀ। ਅੱਜ ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਚੋਣਾਂ ਕਰਕੇ ਹੋ ਸਕਦਾ ਅੱਜ ਪੈਨਸ਼ਨਾਂ ਜਾਰੀ ਨਾ ਹੋਣ। ਸੋ ਉਸੇ ਤਰ੍ਹਾਂ ਜੋ ਅੱਜ ਸਾਨੂੰ ਅਪਡੇਟ ਮਿਲ ਰਹੀਆਂ ਨੇ, ਉਹਦੀ ਸੂਚਨਾ ਦੇ ਆਧਾਰ 'ਤੇ ਅਸੀਂ ਇਹ ਤੁਹਾਨੂੰ ਅਪਡੇਟ ਦੇ ਰਹੇ ਹਾਂ। ਸੋ ਅੱਜ 12 ਵਜੇ ਸਾਨੂੰ ਜੋ ਅਪਡੇਟਸ ਮਿਲੀਆਂ, 14 ਨਵੰਬਰ 2025 ਦਿਨ ਸ਼ੁੱਕਰਵਾਰ ਦੁਪਹਿਰੇ 12 ਵਜੇ ਜਿਹੜਾ ਆ ਜ਼ਿਲ੍ਹਾ ਬਰਨਾਲਾ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ ਸੀ। ਇਹ ਅਸੀਂ ਲਿਖਤੀ ਪੋਸਟ ਪਾ ਕੇ ਵੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਜਿਹੜੇ ਲਾਭਪਾਤਰੀ ਨੇ ਬੁਢਾਪਾ ਪੈਨਸ਼ਨ ਦੇ, ਹੈਂਡੀਕੈਪ ਪੈਨਸ਼ਨ ਦੇ, ਜਿਹੜੀਆਂ ਭੈਣਾਂ ਨੇ ਸਾਡੀਆਂ ਜਿਹਨਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹਨਾਂ ਨੂੰ ਅਸੀਂ ਇਹ ਕਿਹਾ ਸੀ ਕਿ ਆਪਣੇ ਖਾਤੇ ਚੈੱਕ ਕਰ ਲਓ, ਤੁਹਾਨੂੰ ਜਿਹੜੀ ਆ ਪੈਨਸ਼ਨ 1500 ਰੁਪਈਆ ਜਾਰੀ ਹੋ ਗਈ ਹੈ, ਤੁਹਾਡੇ ਖਾਤੇ ਚਾੜ੍ਹ ਦਿੱਤੀ ਗਈ ਹੈ। ਸੋ ਅੱਜ ਬਰਨਾਲੇ ਜ਼ਿਲ੍ਹੇ ਦੀਆਂ ਪੈਨਸ਼ਨਾਂ ਜਾਰੀ ਹੋ ਗਈਆਂ ਨੇ। ਲੁਧਿਆਣੇ ਜ਼ਿਲ੍ਹੇ ਦੇ DSSO ਦਫ਼ਤਰ ਦੇ ਵਿੱਚ ਜੋ ਸਾਡੀ ਗੱਲ ਹੋਈ ਹੈ, ਉਸ ਆਧਾਰ 'ਤੇ ਤੁਹਾਨੂੰ ਦੱਸ ਰਹੇ ਹਾਂ ਕਿ ਅੱਜ ਤੋਂ ਲੈ ਕੇ ਯਾਨੀ ਕਿ ਅਗਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਲੁਧਿਆਣੇ ਜ਼ਿਲ੍ਹੇ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਉਹ ਜਾਰੀ ਹੋ ਜਾਣਗੀਆਂ। ਅਤੇ ਆਉਂਦੇ ਹੋ ਸਕਦਾ ਕਿ ਜਿਹੜੇ ਕੱਲ੍ਹ ਵੀ ਹੋ ਸਕਦਾ, ਆਸਾਰ ਹੈਗੇ ਨੇ, ਕੱਲ੍ਹ ਬਿੱਲ ਪਾਸ ਹੋ ਗਏ ਅਤੇ ਕੱਲ੍ਹ ਸ਼ਾਮ ਤੱਕ ਪੈਨਸ਼ਨਾਂ ਜਿਹੜੀਆਂ ਲੁਧਿਆਣੇ ਦੀਆਂ ਪੈ ਜਾਣਗੀਆਂ, ਨਹੀਂ ਤਾਂ ਫਿਰ ਗੱਲ ਅਗਲੇ ਹਫ਼ਤੇ ਦੀ ਗਈ। ਇਸੇ ਤਰ੍ਹਾਂ ਬਠਿੰਡਾ, ਸੰਗਰੂਰ, ਮਾਨਸਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਅਗਲੇ ਹਫ਼ਤੇ 'ਤੇ ਗੱਲ ਜਾਂਦੀ ਜਾਪ ਰਹੀ ਹੈ, ਕਿਉਂਕਿ ਕੱਲ੍ਹ ਸ਼ਨੀਵਾਰ ਦਾ ਦਿਨ ਹੈਗਾ। ਵੈਸੇ ਤਾਂ ਕੱਲ੍ਹ ਵਰਕਿੰਗ ਡੇ ਹੈ, ਛੁੱਟੀ ਕੋਈ ਨਹੀਂ ਹੈ। ਜੇਕਰ ਕੱਲ੍ਹ ਬਿੱਲ ਪਾਸ ਹੋ ਜਾਂਦੇ ਨੇ ਤਾਂ ਫਿਰ ਕੱਲ੍ਹ ਵੀ ਜਿਹੜੀਆਂ ਨੇ ਪੈਨਸ਼ਨਾਂ ਸ਼ਾਮ ਤੱਕ ਪੈ ਸਕਦੀਆਂ ਨੇ। ਉਮੀਦ ਘੱਟ ਹੈ, ਕਿਉਂਕਿ ਸਾਡੇ ਇੱਥੇ ਜੋ ਗੱਲਬਾਤ ਹੋਈ ਆ ਉਸ ਆਧਾਰ 'ਤੇ ਜਿਹੜੀ ਆ ਹੁਣ ਕੱਲ੍ਹ ਬਿੱਲ ਪਾਸ ਹੁੰਦੇ ਨੇ ਤਾਂ ਸੋਮਵਾਰ ਤੱਕ ਪੈਨਸ਼ਨਾਂ ਜਿਹੜੀਆਂ ਨੇ ਪੈਣਗੀਆਂ, ਜਾਂ ਹੋ ਸਕਦਾ ਐਤਵਾਰ ਵੀ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਸਕਦੀਆਂ ਨੇ। ਮੋਗੇ ਜ਼ਿਲ੍ਹੇ ਦੀ ਵੀ ਕਹਾਣੀ ਇਹੀ ਹੈ। ਕੱਲ੍ਹ ਸ਼ਾਮ ਤੱਕ ਜੇਕਰ ਬਿੱਲ ਪਾਸ ਹੋ ਜਾਂਦੇ ਨੇ, ਸਾਨੂੰ ਸੂਚਨਾ ਅਪਡੇਟ ਮਿਲਦੀ ਹੈ ਤੇ ਤੁਹਾਨੂੰ ਅਸੀਂ ਉਸੇ ਵੇਲੇ ਸਾਂਝੀ ਕਰਾਂਗੇ। ਬਿੱਲ ਪਾਸ ਹੋਣ ਤੋਂ ਹੋ ਸਕਦਾ 4-5 ਘੰਟੇ ਦੇ ਅੰਦਰ ਅੰਦਰ ਸ਼ਾਮ ਤੱਕ ਜਿਹੜੀਆਂ ਪੈਨਸ਼ਨਾਂ ਜਾਰੀ ਕੀਤੀਆਂ ਜਾਣ। ਸੋ ਜੋ ਸਾਨੂੰ ਸੂਚਨਾਵਾਂ ਅਪਡੇਟ ਮਿਲ ਰਹੀਆਂ ਨੇ, ਉਹਦੇ ਆਧਾਰ 'ਤੇ ਤੁਹਾਨੂੰ ਦੱਸਤਾ, ਬਰਨਾਲੇ ਦੀ ਪੈਨਸ਼ਨ ਅੱਜ ਜਾਰੀ ਹੋ ਗਈ ਹੈ, ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਕੱਲ੍ਹ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋਣਗੇ ਅਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈਣਗੀਆਂ, ਉਹ ਇੱਕ ਵਾਰ ਲਾਈਵ ਆ ਕੇ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ। ਧੰਨਵਾਦ।